ਸਾਰੇ ਲੋਕ ਜਿਸ ਤਰ੍ਹਾਂ ਕਹਿੰਦੇ ਆ ਕਿ ਬਾਰ-ਬਾਰ ਪਾਸਟਰ ਬਲਜਿੰਦਰ ਦਾ ਹੀ ਨਾਮ ਕਿਉਂ ਲੱਗ ਰਿਹਾ ਹੈ। ਇਹਨਾਂ ਨੇ 2018 ਚ ਪ੍ਰੋਫਟ ਜੀ ਤੇ ਪਰਚਾ ਕਰਾਇਆ ਸੀ ਔਰ ਉਹਨਾਂ ਨੇ ਹੀ ਫੇਰ 2025 ਚ ਪਰਚਾ ਕਰਾਇਆ ਹੈ। ਰਸੂਲਾਂ ਦੇ ਕਰਤੱਬ ਤੀਕਰ, ਯੂਹੰਨਾ ਦੀ ਇੰਜੀਲ ਤੀਕਰ, ਸਾਰੀ ਬਾਈਬਲ ਚ ਲਾ ਲਓ, ਪ੍ਰਭੂ ਯੀਸ਼ੂ ਤੇ ਕਿੱਥੇ ਨਹੀਂ ਦੋਸ਼ ਲੱਗਾ? ਪੂਰੀ ਤਰੀਕੇ ਨਾਲ ਬਾਈਬਲ ਪੜ੍ਹਿਆ ਕਰੋ, ਕਿਸੇ ਪ੍ਰਭੂ ਦੇ ਦਾਸ ਦੇ ਚਰਨਾਂ 'ਚ ਬਹਿ ਕੇ ਵਚਨ ਸਿੱਖਿਆ ਕਰੋ ਕਿ ਤੁਹਾਡੀ ਬੁੱਧ ਖੁੱਲ ਜਾਵੇ। Praise the Lord, ਸਭ ਕੋ ਜੈ ਮਸੀਹ ਦੀ। ਮੈਂ ਪ੍ਰਭੂ ਦਾ ਦਾਸ ਪਾਸਟਰ sukhwinderraja, ਔਰ ਜਿਸ ਤਰ੍ਹਾਂ ਮੈਂ ਅੱਜ ਫੇਰ ਇੱਕ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਕੁਝ ਗੱਲਬਾਤ ਕਰਨਾ ਚਾਹੁੰਦਾ ਹਾਂ ਜ਼ਰੂਰੀ, ਕਿ ਜ਼ਰੂਰੀ ਇਸ ਕਰਕੇ ਕਿ ਬਹੁਤ ਸਾਰੇ ਲੋਕ ਜਿਸ ਤਰ੍ਹਾਂ ਕਹਿੰਦੇ ਆ ਕਿ ਬਾਰ-ਬਾਰ ਪਾਸਟਰ ਬਲਜਿੰਦਰ ਦਾ ਹੀ ਨਾਮ ਕਿਉਂ ਲੱਗ ਰਿਹਾ ਹੈ, ਕਿ ਜਿਸ ਤਰ੍ਹਾਂ 2018 ਚ, 2025 ਦੇ ਵਿੱਚ ਬਾਰ-ਬਾਰ ਇਸੇ ਹੀ ਪਾਸਟਰ ਦਾ ਨਾਂ ਕਿਉਂ ਲੱਗ ਰਿਹਾ ਹੈ, ਬਾਕੀ ਦਾ ਕਿਉਂ ਨਹੀਂ ਲੱਗਦਾ। ਗੱਲ ਮੈਂ ਤੁਹਾਨੂੰ ਇਹ ਕਹਿਣਾ ਹਾਂ ਕਿ ਇਹ ਜਿਹੜੇ ਬਾਰ-ਬਾਰ ਨਾਂ ਲਾ ਰਹੇ ਆ, 2018 ਚ ਵੀ ਬਲਾਤਕਾਰ ਦਾ ਨਾਂ ਲਾਇਆ ਔਰ 2025 ਚ ਵੀ ਨਾਂ ਲਾਇਆ। ਜਿਹੜੇ ਨਾਂ ਲਾਉਣ ਵਾਲੇ ਆ, ਮੈਂ ਤੇ ਇਹ ਵੀ ਕਹਿਣਾ ਕਿ ਜਿਹੜੇ ਮੀਡੀਆ ਦੇ ਵਿੱਚ ਖਬਰ ਫੈਲਾ ਰਹੇ ਆ, ਉਹਨਾਂ ਨੂੰ ਇਹ ਵੀ ਨਹੀਂ ਬੁੱਧੀ ਹੈਗੀ, ਸਮਝ ਨਹੀਂ ਹੈਗੀ ਕਿ ਜਿਨ੍ਹਾਂ ਨੇ 2018 ਚ ਪ੍ਰੋਫਟ ਜੀ ਤੇ ਪਰਚਾ ਕਰਾਇਆ ਸੀ ਔਰ ਉਹਨਾਂ ਨੇ ਹੀ ਫੇਰ 2025 ਚ ਪਰਚਾ ਕਰਾਇਆ ਹੈ, ਵਿਜੇ ਮਾਨੂਵਲ, ਠੀਕ ਹੈ, ਔਰ ਇੱਕ ਹਿੰਦੂ ਬੰਦਾ ਤੇ ਬਾਕੀ ਹੋਰ ਵੀ ਬਹੁਤ ਸਾਰਿਆਂ ਦਾ ਵੱਡਾ ਗਰੁੱਪ ਆ। ਇਹਨਾਂ ਦੇ ਨਾਲ ਇਹੋ ਜਿਹੀਆਂ ਕੁੜੀਆਂ ਮਿਲੀਆਂ ਹੋਈਆਂ ਵਾ ਕਿ ਇਹੋ ਜਿਹੀਆਂ ਕੁੜੀਆਂ ਮਿਲੀਆਂ ਹੈ ਜਿਹੜਾ ਮੰਨ ਲਓ ਕਿ ਬੰਦੇ ਉਹੀ ਹੈ 2018 ਵਾਲੇ, ਜਨਾਨੀ ਬਦਲੀ ਆ। 2018 ਵਾਲੇ ਬੰਦੇ ਜਿਹੜਾ 2018 'ਚ ਪਰਚਾ ਕਰਾਇਆ ਸੀ, ਉਹੀ ਬੰਦੇ ਆਏ। ਉਹ ਹਿੰਦੂ ਬੰਦਾ ਜਿਹੜਾ ਵੀਡੀਓ 'ਚ ਸਾਹਮਣੇ ਵੀ ਆਇਆ ਹੈ ਤੇ ਵਿਜੇ ਮਾਨੂਅਲ ਔਰ ਹੋਰ ਵੀ ਜਿਹੜੇ ਇਹਨਾਂ ਦੇ ਨਾਲ ਇਹਨਾਂ ਦੀ ਟੀਮ ਦੇ ਵਿੱਚ ਇੱਕ ਗਰੁੱਪ ਹੈ, ਠੀਕ ਹੈ, ਜੋ ਪ੍ਰਭੂ ਦੇ ਦਾਸ ਦੇ ਖਿਲਾਫ ਹੋਇਆ ਹੈ। ਤੇ ਸਵਾਲ ਕਰਨ ਵਾਲੇ ਕੁਝ ਗੈਰ ਕੌਮਾਂ ਦੇ ਲੋਕੀ ਵੀ ਕਹਿੰਦੇ ਆ, ਕੁਝ ਜਿਹੜੇ ਘੱਟ ਸਮਝ ਵਾਲੇ ਮਸੀਹ ਲੋਕ ਆ, ਉਹ ਵੀ ਕਹਿੰਦੇ ਆ ਕਿ ਬਾਰ-ਬਾਰ ਇਸੇ ਹੀ ਪਾਸਟਰ ਤੇ ਦੋਸ਼ ਲੱਗਦਾ ਹੈ। ਤੇ ਤੁਸੀਂ ਵਚਨ ਤੋਂ ਪਰਮੇਸ਼ਰ ਦੇ ਬਹੁਤ ਸਾਰਾ ਦੂਰ ਜੋ। ਔਰ ਬਾਈਬਲ 'ਚ ਲਿਖਿਆ ਹੈ ਕਿ ਮੱਤੀ ਤੋਂ ਲਾ ਕੇ ਰਸੂਲਾਂ ਦੇ ਕਰਤੱਬ ਤੀਕਰ, ਯੂਹੰਨਾ ਦੀ ਇੰਜੀਲ ਤੀਕਰ, ਸਾਰੀ ਬਾਈਬਲ ਚ ਲਾ ਲਓ, ਪ੍ਰਭੂ ਯੀਸ਼ੂ ਤੇ ਕਿੱਥੇ ਨਹੀਂ ਦੋਸ਼ ਲੱਗਾ। ਪੂਰੀ ਤਰੀਕੇ ਨਾਲ ਬਾਈਬਲ ਪੜ੍ਹਿਆ ਕਰੋ, ਕਿਸੇ ਪ੍ਰਭੂ ਦੇ ਦਾਸ ਦੇ ਚਰਨਾਂ 'ਚ ਬਹਿ ਕੇ ਵਚਨ ਸਿੱਖਿਆ ਕਰੋ ਕਿ ਤੁਹਾਡੀ ਬੁੱਧ ਖੁੱਲ ਜਾਵੇ। ਪ੍ਰਭੂ ਯੀਸ਼ੂ ਮਸੀਹ ਦੇ ਸ੍ਰਿਸ਼ਟੀਕਰਤਾ ਪ੍ਰਭੂ ਤੇ ਬਾਈਬਲ 'ਚ ਲਿਖਿਆ, ਮੱਤੀ 11 ਅਧਿਆਏ ਉਹਦੀ 19 ਲਾਈਨ 'ਚ ਲਿਖਿਆ ਹੈ, ਪ੍ਰਭੂ ਯੀਸ਼ੂ ਤੇ ਉਸ ਸਮੇਂ ਦੋਸ਼ ਪਤਾ ਕੀ ਲੱਗਦਾ ਹੈ? ਪ੍ਰਭੂ ਯੀਸ਼ੂ ਮਸੀਹ ਨੂੰ ਕਹਿੰਦੇ ਸੀ, ਪਵਿੱਤਰ ਬਾਈਬਲ 'ਚ ਮੱਤੀ 11 ਦੇ ਦੀ 19 ਲਾਈਨ 'ਚ ਲਿਖਿਆ ਵਾ, ਪ੍ਰਭੂ ਯੀਸ਼ੂ ਤੇ ਕੀ ਦੋਸ਼ ਲਾਉਂਦੇ ਸੀ ਫਰੀਸੀ, ਗੈਰ ਕੌਮਾਂ? ਕੀ ਦੋਸ਼ ਲਾਉਂਦੇ ਸੀ ਕਿ ਇਹ ਸ਼ਰਾਬੀਆਂ ਦਾ ਯਾਰ ਆ, ਪਾਪੀਆਂ ਦਾ ਯਾਰ ਆ, ਜ਼ਿਆਦਾ ਖਾਣ ਵਾਲਾ, ਖਾਊ ਖਾਊ ਲਿਖਿਆ ਉੱਥੇ ਕਿ ਯਿਸੂ ਮਸੀਹ ਖਾਊ ਆ, ਜਿਹਦੇ ਘਰ 'ਚ ਵੜਦਾ ਉਹਦੇ ਘਰ ਨੂੰ ਖਾ ਜਾਂਦਾ ਵਾ। ਔਰ ਕਹਿੰਦੇ ਸੀ ਕਿ ਇਹ ਮਸੂਲੀਆਂ ਦਾ ਯਾਰ ਆ, ਵਿਆਜੀਆਂ ਦਾ ਯਾਰ ਆ, ਸ਼ਰਾਬੀਆਂ ਦਾ ਯਾਰ ਆ, ਠੀਕ ਆ, ਪਾਪੀਆਂ ਦਾ ਯਾਰ ਹੈ। ਇਹ ਵੀ ਪ੍ਰਭੂ ਯੀਸ਼ੂ ਤੇ ਦੋਸ਼ ਲੱਗਦਾ ਹੈ। ਔਰ ਇਹ ਵੀ ਦੋਸ਼ ਲੱਗਦਾ ਹੈ ਕਿ ਉਹ ਕਹਿੰਦਾ ਵਾ ਕਿ ਹੈਕਲ ਨੂੰ ਢਾਹ ਦਿਓ, ਮੈਂ ਇਹਨੂੰ ਤਿੰਨਾਂ ਦਿਨਾਂ 'ਚ ਬਣਾ ਦਾਂਗਾ। ਇਹ ਵੀ ਦੋਸ਼ ਲੱਗਦਾ ਹੈ ਕਿਉਂਕਿ ਪ੍ਰਭੂ ਯੀਸ਼ੂ ਸਰੀਰ ਦੀ ਹੈਕਲ ਦੀ ਗੱਲ ਕਰਦੇ ਤੇ ਉਹ ਤੁਹਾਡੇ ਵਰਗੇ ਜਿਹੜੀ ਘੱਟ ਸਮਝ ਵਾਲੇ ਮਸੀਹ ਲੋਕ ਹੈ ਨਾ, ਜਾਂ ਬਿਸ਼ਪ ਲਾ ਲਓ, ਜਾਂ ਪਾਸਟਰ ਲਾ ਲਓ, ਜਾਂ ਮਸੀਹ ਲਾ ਲਓ, ਜਿਨ੍ਹਾਂ ਦੀ ਘੱਟ ਸਮਝ ਆ, ਥੋੜ੍ਹੀ ਜਿਹੀ ਬੁੱਧੀ ਛੋਟੀ ਆ, ਠੀਕ ਹੈ, ਤੇ ਪ੍ਰੇਅਰ ਕਰਿਆ ਕਰੋ ਤੁਹਾਡੀ ਬੁੱਧੀ ਜ਼ਿਆਦਾ ਵਧੇ। ਔਰ ਪ੍ਰਭੂ ਯੀਸ਼ੂ ਤੇ ਇਹ ਦੋਸ਼ ਲੱਗਦੇ, ਖਾਣ ਵਾਲਾ, ਪਾਪੀਆਂ ਦਾ ਯਾਰ, ਮਸੂਲੀਆਂ ਦਾ ਯਾਰ, ਠੀਕ ਹੈ, ਇਹ ਪ੍ਰਭੂ ਯੀਸ਼ੂ ਮਸੀਹ ਤੇ ਦੋਸ਼ ਲੱਗਦੇ। ਔਰ ਫਿਰ ਪ੍ਰਭੂ ਯੀਸ਼ੂ ਮਸੀਹ ਤੇ ਮੱਤੀ 27 ਅਧਿਆਇ ਦੀ 39 ਲਾਈਨ 'ਚ ਲਿਖਿਆ, ਯੀਸ਼ੂ ਮਸੀਹ ਜਦੋਂ ਸਲੀਬ ਤੇ ਚੜ੍ਹਾਇਆ ਗਿਆ ਨਾ, ਤੇ ਲੋਕੀ ਸਿਰ ਹਿਲਾ ਹਿਲਾ ਕੇ ਪ੍ਰਭੂ ਯੀਸ਼ੂ ਤੇ ਦੋਸ਼ ਲਾਉਂਦੇ। ਠੀਕ ਹੈ, ਪ੍ਰਭੂ ਯੀਸ਼ੂ ਤੇ ਦੋਸ਼ ਲਾਉਂਦੇ ਤੇ ਦੋਸ਼ ਲਾਉਂਦੇ ਹੀ ਸਿਰ ਹਿਲਾ ਹਿਲਾ ਕੇ ਪ੍ਰਭੂ ਯੀਸ਼ੂ ਨੂੰ ਮਿਹਣੇ ਮਾਰਦੇ। ਮੱਤੀ 27 ਦੇ ਦੀ 39 ਲਾਈਨ 'ਚ ਲਿਖਿਆ ਹੈ ਕਿ ਪ੍ਰਭੂ ਯੀਸ਼ੂ ਨੂੰ ਸਿਰ ਹਿਲਾ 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 ਕੇ ਮਿਹਣੇ ਮਾਰਦੇ ਸੀ ਕਿ ਜੇ ਤੂੰ ਪਰਮੇਸ਼ਰ ਦਾ ਪੁੱਤਰ ਆ, ਤੂੰ ਨੀਚੇ ਆ, ਤੇਰੇ ਤੇ ਵਿਸ਼ਵਾਸ ਕਰਾਂਗੇ। ਜਿੱਧਰੋਂ ਬਾਈਬਲ 'ਚ ਲਿਖਿਆ, ਅਧਰੰਗੀ ਨੂੰ, 38 ਸਾਲ ਦੇ ਅਧਰੰਗੀ ਨੂੰ ਪ੍ਰਭੂ ਯੀਸ਼ੂ ਨੇ ਮੰਜੀ ਤੋਂ ਖੜਾ ਕੀਤਾ ਤੇ ਪਾਪ ਛਮਾ ਕਰਕੇ, ਉਦੋਂ ਵੀ ਪ੍ਰਭੂ ਯੀਸ਼ੂ ਦੇ ਯਹੂਦੀ, ਗ੍ਰੰਥੀ, ਫਰੀਸੀ ਲੋਕੀ ਦੋਸ਼ ਲਾਉਂਦੇ ਕਿ ਸ਼ਬਤ ਦੇ ਦਿਨ ਇਹਨੇ ਮੰਜਾ ਕਿਉਂ ਚੁਕਾਇਆ ਹੈ? ਔਰ ਜਦੋਂ ਬਾਈਬਲ 'ਚ ਲਿਖਿਆ ਹੈ, ਕਿ ਇੱਕ 18 ਸਾਲ, 18 ਵਰ੍ਹਿਆਂ ਤੋਂ, ਠੀਕ ਹੈ, 18 ਵਰ੍ਹਿਆਂ ਤੋਂ ਇੱਕ ਕੁਬੜੀ ਔਰਤ ਨੂੰ ਸ਼ੈਤਾਨ ਨੇ ਬੰਨ੍ਹ ਕੇ ਰੱਖਿਆ ਸੀ, ਕੁੱਬੀ ਕਰਕੇ ਰੱਖਿਆ ਸੀ। ਉਹਨੂੰ ਯਿਸੂ ਨੇ ਉੱਤੇ ਹੱਥ ਰੱਖ ਕੇ ਉਹਨੂੰ ਸਿੱਧੀ ਕਰਤਾ। ਤੇ ਲੋਕੀ ਕਹਿੰਦੇ ਨੇ ਸ਼ਬਤ ਦੇ ਦਿਨ, ਇਹਨੇ ਸ਼ਬਤ ਦੇ ਦਿਨ ਕੀ ਕਰਤਾ ਵਾ? ਰੋਗੀ ਚੰਗਾ ਕਰਤਾ ਵਾ। ਉਹ ਵੀ ਪ੍ਰਭੂ ਯਿਸੂ ਤੇ ਦੋਸ਼ ਲਾਉਂਦੇ ਸੀ। ਜਦੋਂ ਦੋਵਾਂ ਭੈਣਾਂ ਦਾ ਇੱਕ ਹੀ ਭਰਾ ਮਰ ਗਿਆ ਸੀ ਬਿਮਾਰੀ ਦੇ ਨਾਲ, ਪ੍ਰਭੂ ਯਿਸੂ ਨੇ ਚੌਥੇ ਦਿਨ ਲਾਜ਼ਰ ਨੂੰ ਜਿੰਦਾ ਕੀਤਾ ਤੇ ਲਿਖਿਆ ਯਹੂਦੀ ਲੋਕ ਇਸ ਗੱਲ ਤੋਂ ਸੜ ਗਏ, ਬਲ ਗਏ, ਭੁੜਕ ਗਏ, ਤੜਫ ਗਏ ਔਰ ਕਹਿੰਦੇ ਯੀਸ਼ੂ ਨੂੰ ਪੱਥਰ ਮਾਰਨੇ ਆ। ਇੱਥੋਂ ਤੀਕਰ ਕਿ ਲਾਜ਼ਰ ਜਦੋਂ ਮੁਰਦਿਆਂ ਵਿੱਚੋਂ ਜੀ ਉੱਠ ਕੇ ਪ੍ਰਭੂ ਯੀਸ਼ੂ ਦੇ ਨਾਲ ਖਾਣਾ ਖਾ ਰਿਹਾ ਹੈ, ਕਹਿੰਦੇ ਲਾਜ਼ਰ ਨੂੰ ਵੀ ਮਾਰ ਦੇਣਾ ਹੈ। ਤੇ ਉਹ ਬੇਸਮਝਾਂ ਨੂੰ ਇਹ ਨਹੀਂ ਪਤਾ ਕਿ ਜਿਹਨੇ ਚੌਵਾਂ ਦਿਨਾਂ ਬਾਅਦ ਲਾਜ਼ਰ ਨੂੰ ਜਿੰਦਾ ਕਰਤਾ ਨਾ ਜੀਸਸ ਨੇ, ਉਹ ਫੇਰ ਇਹਨੂੰ ਜਿੰਦਾ ਕਰ ਦੂਗਾ ਜੇ ਤੁਸੀਂ ਮਾਰ ਵੀ ਦੋਗੇ ਤੇ। ਮੇਰੀ ਗੱਲ ਸੁਣੋ, ਜੇ ਪਾਸਟਰ ਬਲਜਿੰਦਰ ਤੇ ਤੁਸੀਂ ਪਰਚਾ ਕਰਾ ਕੇ, ਦੋਸ਼ ਲਵਾ ਕੇ, ਕੁਛ ਵੀ ਕਰਾ ਕੇ ਉਹਨੂੰ ਜੇਲ੍ਹ 'ਚ ਭੇਜ ਜਾਂਦੇ ਜੋ, ਤੇ ਇਹਦੇ ਨਾਲ ਕੀ ਹੋਣਾ? ਠੀਕ ਹੈ, ਜਿਹਨੇ ਪਹਿਲਾਂ 2018 'ਚ ਕੱਢ ਲਿਆ ਸੀ, ਉਹ ਫੇਰ ਯਿਸੂ ਮਸੀਹ ਕੱਢ ਲਏਗਾ। ਤੁਹਾਡੇ ਕਲੇਜੇ ਨੂੰ ਠੰਡ ਪੈ ਜੇ, ਠੀਕ ਹੈ। ਤੇ ਇਹ ਕਿੱਡਾ ਕੁ ਵੱਡਾ ਤੁਸੀਂ ਭਾਈ, ਅੱਛਾ, ਇੱਕ ਤੇ ਤੁਸੀਂ ਪਰਚਾ ਕਰਾ ਦਿਓ, ਕਿੰਨੇ ਕੁ ਦੇ ਕਰਾ ਦੋਗੇ? ਠੀਕ ਹੈ, ਬਾਕੀ ਇਹ ਸਾਰਾ ਕੁਝ ਯੀਸ਼ੂ ਕੇ ਨਾਮ ਸੇ ਕੈਂਸਲ ਹੋਵੇਗਾ, ਰੱਦ ਹੋਵੇਗਾ। ਔਰ ਇਹ ਜਿਹੜੀ ਵਿਜੇ ਮਾਨੂਵਾਲ, ਉਹ ਜਿਹੜਾ ਹਿੰਦੂ ਬੰਦਾ ਹੈ, 2018 ਵਾਲਾ ਉਹ ਹਿੰਦੂ ਬੰਦਾ ਜਿਹਨੇ 2018 'ਚ ਪਾਸਟਰ ਬਲਜਿੰਦਰ ਤੇ ਪਰਚਾ ਕਰਾਇਆ ਸੀ, ਔਰ ਉਸੇ ਹੀ ਬੰਦੇ ਨੇ ਫੇਰ 2025 ਚ ਪਰਚਾ ਕਰਾਇਆ ਹੈ। ਬੰਦੇ ਉਹੋ ਹੀ ਆ ਪਿੱਛੇ ਮਾਸਟਰਮਾਈਂਡ ਜਿਹੜੇ ਆ, ਦਿਮਾਗ ਜਿਹੜੇ ਪਿੱਛੇ ਪਲਾਨ ਬਣਾਉਣ, ਬੰਦੇ ਉਹੋ ਹੀ ਆ, ਜਨਾਨੀ ਬਦਲਦੇ ਆ। ਇਹਨਾਂ ਜਨਾਨੀਆਂ ਜਿਹੜੀਆਂ ਦੋਸ਼ ਲਾਉਂਦੀਆਂ ਨਾ, ਠੀਕ ਹੈ, ਉਹ ਕੁੜੀ ਨਹੀਂ ਆ, ਉਹ ਇੱਕ ਬੱਚਾ ਪੈਦਾ ਕੀਤਾ ਉਹਨੇ। ਜਿਹਨੇ ਇੱਕ ਬੱਚਾ ਪੈਦਾ ਕੀਤਾ ਤਾਂ ਕੁੜੀ ਨਹੀਂ ਹੁੰਦੀ, ਉਹ ਜਨਾਨੀ ਹੁੰਦੀ ਹੈ, ਉਹ ਬੁੱਢੀ ਆ, ਠੀਕ ਹੈ। ਜਿਹਨੇ ਮਤਲਬ ਇੱਕ ਪ੍ਰਭੂ ਦੇ ਦਾਸ ਤੇ ਦੋਸ਼ ਲਾਇਆ ਹੈ ਕਿ ਮੈਨੂੰ ਇਸ ਤਰ੍ਹਾਂ ਕਰਦੇ ਆ, ਮੈਨੂੰ ਇਸ ਤਰ੍ਹਾਂ ਕੀਤਾ, ਮੈਨੂੰ ਇਸ ਤਰ੍ਹਾਂ ਕੀਤਾ ਹੈ। ਤੇ ਇਹ ਜਿਹੜਾ ਵਿਜੇ ਮਾਨੂਵਾਲ ਆ, ਇਹਨੇ ਕੁਛ ਦਿਨ ਪਹਿਲਾਂ ਵੀਡੀਓ ਪਾ ਕੇ ਧਮਕੀ ਦਿੱਤੀ ਸੀ ਕਿ ਮੈਂ ਕੁੜੀਆਂ ਬੁੜੀਆਂ ਨੂੰ ਇਹਦੇ ਖਿਲਾਫ ਖੜਾ ਕਰੂੰਗਾ ਇਹਦੇ ਚਰਚ ਵਿੱਚੋਂ ਹੀ। ਤੇ ਇਹ ਬੰਦਾ ਹੀ ਮਾਸਟਰਮਾਈਂਡ ਆ। ਇਹ ਬੰਦੇ ਦੀ ਜਾਂਚ ਕੀਤੀ ਜਾਵੇ, ਇਹ ਬੰਦੇ ਦਾ ਫੋਨ ਜਿਹੜਾ ਵਾ ਟਰੇਸ ਤੇ ਲਾਇਆ ਜਾਵੇ, ਪਹਿਲੀ ਡਿਟੇਲ ਵੀ ਇਹਦੀ ਕਢਾਈ ਜਾਵੇ ਕਿ ਕੁੜੀ ਦੇ ਨਾਲ ਕਿੰਨੀਆਂ ਗੱਲਾਂ ਕਰਦਾ ਰਿਹਾ ਫੋਨ ਤੇ, ਠੀਕ ਹੈ, ਚਾਹੇ WhatsApp ਤੇ, ਚਾਹੇ ਕੋਲ ਬਹਿ ਕੇ, ਪੂਰੀ ਇਹਦੀ ਡਿਟੇਲ, ਠੀਕ ਹੈ, ਕੀਤੀ ਜਾਵੇ, ਚੈੱਕ ਕੀਤਾ ਜਾਵੇ। ਤੇ ਇਹ ਬੰਦੇ ਜਿਹੜੇ ਆ 2018 ਵਾਲੇ ਹੀ ਆ, ਜਨਾਨੀ ਬਦਲੀ ਇਹਨਾਂ ਨੇ, ਠੀਕ ਹੈ, ਬੰਦੇ ਉਹੀ ਆ ਪਿੱਛੇ। ਤੇ ਬਾਕੀ ਪ੍ਰਭੂ ਯੀਸ਼ੂ ਮਸੀਹ ਨੇ ਪ੍ਰਭੂ ਯਿਸੂ ਮਸੀਹ ਨੇ ਇਹੀ ਕਿਹਾ ਹੈ ਕਿ ਤੁਹਾਡਾ ਵਾਲ ਨਹੀਂ ਵਿੰਗਾ ਹੋਵੇਗਾ, ਠੀਕ ਹੈ। ਬਾਕੀ ਉਹ ਜਿਹੜੇ ਸਰਕਾਰੀ ਅਫਸਰ ਆ, ਉਹਨਾਂ ਨੂੰ ਵੀ ਸਮਝ ਥੋੜ੍ਹੀ ਘੱਟ ਆ ਕਿ ਕੁੜੀ ਦੇ ਇਕੱਲੇ ਬਿਆਨਾਂ ਨਾ ਵੇਖੀ ਜਾਓ, ਕੁੜੀ ਦੀ ਜਾਂਚ ਕੀਤੀ ਜਾਵੇ। ਇਹ ਮਾਮਲਾ ਜਿਹੜਾ ਬੜਾ ਗੰਭੀਰ ਹੈ, ਬੜਾ ਭਖ ਵੀ ਸਕਦਾ ਹੈ ਔਰ ਇਸ ਨੂੰ ਸੈਟਿੰਗ ਕਰਨ ਵਾਸਤੇ ਤੁਸੀਂ ਕੀ ਕਰੋ, ਕੁੜੀ ਨੂੰ ਵੀ ਬਿਠਾ ਲਓ ਔਰ ਹੋਰ ਵੀ ਜਿਨ੍ਹਾਂ ਨੂੰ ਬਿਠਾਉਣਾ ਹੈ ਬਿਠਾ ਲਓ ਔਰ ਚੰਗੀ ਤਰ੍ਹਾਂ ਜਾਂਚ ਕਰਕੇ ਕੁੜੀ ਦੀ ਵੀ ਤੇ ਇਸ ਦੇ ਬਾਰੇ ਗੱਲ ਕੀਤੀ ਜਾਵੇ। ਔਰ ਜਿਹੜੇ ਪ੍ਰਭੂ ਦੇ ਦਾਸ ਪ੍ਰੋਫਟ ਬਲਜਿੰਦਰ ਜੀ ਆ, ਔਰ ਦੋਸ਼ ਕਹਿੰਦੇ ਆ ਨਾ ਲੱਗਦੇ, ਦੋਸ਼ ਪ੍ਰਭੂ ਯਿਸੂ ਤੇ ਵੀ ਲੱਗਦੇ ਰਹੇ, ਠੀਕ ਹੈ। ਜਨਮ ਤੋਂ ਲੈ ਕੇ ਪ੍ਰਭੂ ਯਿਸੂ, ਜਦੋਂ ਮਾਤਾ ਮਰੀਅਮ ਦੇ ਪੇਟ ਦੇ ਵਿੱਚ ਪ੍ਰਭੂ ਯਿਸੂ ਆਇਆ, ਉੱਥੋਂ ਲੱਗ ਕੇ ਤੇ ਸਲੀਬ ਦੀ ਮੌਤ ਤੀਕਰ ਪ੍ਰਭੂ ਯਿਸੂ ਦੇ ਦੋਸ਼ ਲੱਗਦੇ ਰਹੇ ਆ, ਠੀਕ ਹੈ। ਔਰ ਜਿਨ੍ਹਾਂ ਨਾਲ ਪ੍ਰਭੂ ਕੰਮ ਕਰਦੇ ਆ ਨਾ, ਸ਼ੈਤਾਨ ਨੂੰ ਅੱਗ ਉਹਨਾਂ ਤੋਂ ਹੀ ਲੱਗਦੀ, ਦੂਜਿਆਂ ਥੋੜ੍ਹਾ ਲੱਗਦੀ, ਠੀਕ ਹੈ। ਕਈ ਕਹਿੰਦੇ ਆ ਵੀ ਬਿਸ਼ਪ ਹੈਗਾ ਹੀ ਹੈ, ਜੇ ਬਿਸ਼ਪ ਦੇ ਨਾਲ ਯਿਸੂ ਨਹੀਂ ਹੈਗਾ ਤਾਂ ਉਹ ਬਿਸ਼ਪ ਦਾ ਫਾਇਦਾ ਕੀ? ਠੀਕ ਹੈ। ਤੇ ਪਰਮੇਸ਼ਰ ਦਾ ਦਾਸ ਜਿਹੜਾ ਵਾ ਵਧੀਆ ਵਾ। ਔਰ ਤੁਸੀਂ ਇਹ ਵੀ ਨਾ ਸੋਚਿਓ ਕਿ ਸ਼ਾਇਦ ਮੈਂ ਤੇ ਪ੍ਰੋਫਟ ਜੀ ਦੇ ਨਾਲ ਹਜੇ ਤੱਕ ਮਿਲਿਆ ਵੀ ਨਹੀਂ, ਮੈਂ ਤੇ ਕਦੇ ਉਹਨਾਂ ਨਾਲ ਹੱਥ ਵੀ ਨਹੀਂ ਮਿਲਾਇਆ, ਨਾ ਉਹਨਾਂ ਦੇ ਮੈਂ ਕਦੇ ਅਜੇ ਤੱਕ ਮੀਟਿੰਗ 'ਚ ਗਿਆ ਵਾਂ, ਠੀਕ ਹੈ, ਮੈਂ ਨਾ ਉਹਨਾਂ ਕੋਈ ਡਾਇਰੈਕਟ ਨਹੀਂ ਮਿਲਿਆ। ਪਰ ਮੈਂ ਸਾਰੀ ਵੀਡੀਓ ਕਿਉਂ ਪਾ ਰਿਹਾ ਹਾਂ? ਕਈ ਲੋਕੀ ਕਹਿੰਦੇ ਹੱਕ 'ਚ, ਹੱਕ 'ਚ ਪਤਾ ਕਿਉਂ ਵਾ? ਉਹ ਪ੍ਰਭੂ ਯਿਸੂ ਦਾ ਲਹੂ ਦਾ ਖਰੀਦਿਆ ਆ। ਅਸੀਂ ਯਿਸੂ, ਜਿਹੜੇ ਮਸੀਹ ਲੋਕ ਅਸਲੀ ਪ੍ਰਭੂ ਦੇ ਬੱਚੇ ਆ, ਉਹ ਸਾਰੇ ਪ੍ਰਭੂ ਯਿਸੂ ਦੇ ਸਲੀਬ ਤੇ ਬਹਾਏ ਲਹੂ ਨਾਲ ਖਰੀਦੇ ਗਏ ਆ। ਮੈਂ ਵੀ ਯਿਸੂ ਦੇ ਲਹੂ ਨਾਲ ਖਰੀਦਿਆ ਗਿਆ ਵਾ, ਪ੍ਰੋਫਟ ਬਲਜਿੰਦਰ ਜੀ ਵੀ ਯਿਸੂ ਦੇ ਲਹੂ ਨਾਲ ਖਰੀਦਿਆ ਗਿਆ ਹੈ ਔਰ ਲਹੂ ਸਾਂਝਾ ਹੈ। ਮੇਰੇ 'ਚ ਵੀ ਯਿਸੂ ਦਾ ਲਹੂ ਹੈ, ਉਹ 'ਚ ਵੀ ਯਿਸੂ ਦਾ ਲਹੂ ਹੈ। ਬਾਈਬਲ 'ਚ ਲਿਖਿਆ, ਅਸੀਂ ਇੱਕ ਦੂਜੇ ਦੇ ਅੰਗ ਹਾਂ। ਜਦ ਇੱਕ ਅੰਗ ਨੂੰ ਦਰਦ ਹੋਵੇ ਤੇ ਸਾਰਾ ਸਰੀਰ ਦੁਖੀ ਹੁੰਦਾ ਹੈ। ਇਸ ਤਰੀਕੇ ਨਾਲ ਮੈਂ ਹੋਰ ਵੀ ਮਸੀਹ ਭਾਈ ਭੈਣਾਂ ਨੂੰ ਜਾਂ ਪਾਸਟਰ ਸਾਹਿਬਾਨਾਂ ਨੂੰ, ਜਿਹੜੇ ਸੂਝਵਾਨ ਆ, ਬੁੱਧੀਵਾਨ ਆ, ਸਮਝਦਾਰ ਆ ਔਰ ਵਚਨ ਨੂੰ ਮੰਨਣ ਵਾਲੇ ਹੈ, ਉਹ ਸਾਰੇ ਹੀ ਪ੍ਰਭੂ ਦੇ ਦਾਸ ਦੇ ਹੱਕ ਵਿੱਚ ਖੜੇ ਹੋ। ਔਰ ਜਦੋਂ ਹੱਕ ਵਿੱਚ ਖੜੇ ਹੋ ਤੇ ਗੈਰ ਕੌਮ, ਬਾਈਬਲ 'ਚ ਲਿਖਿਆ ਹੈ, ਬਾਈਬਲ 'ਚ ਲਿਖਿਆ, ਤੁਸੀਂ ਇਕੱਠੇ ਹੋਣਾ ਨਾ ਛੱਡਿਓ। ਔਰ ਬਾਈਬਲ 'ਚ ਲਿਖਿਆ ਹੈ, ਤੁਸੀਂ ਇੱਕ ਦੂਸਰੇ ਨਾਲ ਪਿਆਰ ਕਰੋ, ਇਸ ਤੋਂ ਪਤਾ ਲੱਗੇਗਾ ਇਹ ਪ੍ਰਭੂ ਯਿਸੂ ਮਸੀਹ ਦੇ ਚੇਲੇ ਆ। ਮੈਂ ਹੀ ਮਸੀਹ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਪ੍ਰਭੂ ਦੇ ਦਾਸ ਦੇ ਨਾਲ ਖੜੇ ਹੋ ਔਰ ਉਹਨਾਂ ਦਾ ਸਾਥ ਦਿਓ ਔਰ ਹਰ ਗੱਲ ਦੇ ਵਿੱਚ ਸਾਥ ਦਿਓ। ਮੈਂ ਵੀ ਸਾਥ ਦੇਵਾਂਗਾ ਪ੍ਰਭੂ ਯਿਸੂ ਦੇ ਨਾਮ 'ਚ, ਠੀਕ ਹੈ। ਤੇ ਮੈਂ ਇਹੀ ਕਹਿੰਦਾ ਹਾਂ ਕਿ ਯਿਸੂ ਦੇ ਚੇਲੇ ਉਹੀ ਆ ਜਿਹੜੇ ਆਪਸ ਵਿੱਚ ਪ੍ਰੇਮ ਕਰਦੇ ਆ। ਜਿਹੜੇ ਪ੍ਰੇਮ ਨਹੀਂ ਨਾ ਕਰਦੇ, ਉਹ ਪ੍ਰਭੂ ਯਿਸੂ ਦਾ ਚੇਲਾ ਨਹੀਂ ਆ, ਉਹ ਸ਼ੈਤਾਨ ਦਾ ਵਾ। ਉਹ ਤੁਹਾਡਾ ਫੈਸਲਾ ਹੈ, ਤੁਸੀਂ ਝਾਤੀ ਮਾਰ ਕੇ ਵੇਖੋ ਕਿ ਤੁਸੀਂ ਸ਼ੈਤਾਨ ਦੇ ਚੇਲੇ ਜੋ ਜਾਂ ਪ੍ਰਭੂ ਦੇ ਚੇਲੇ ਜੋ। ਜੇ ਪ੍ਰਭੂ ਦੇ ਚੇਲੇ ਜੋ, ਆਪਸ ਵਿੱਚ ਪ੍ਰੇਮ ਕਰਨਾ ਸ਼ੁਰੂ ਕਰੋ। ਪ੍ਰਭੂ ਯਿਸੂ ਨੇ ਹੁਕਮ ਦਿੱਤਾ ਹੈ, ਇਸ ਤੋਂ ਲੋਕ ਜਾਣਨਗੇ ਇਹ ਪ੍ਰਭੂ ਯਿਸੂ ਦੇ ਚੇਲੇ ਹੈ, ਠੀਕ ਹੈ। ਔਰ ਬਾਕੀ ਗੈਰ ਕੌਮਾਂ ਨੇ ਤੇ ਗੱਲਾਂ ਕਰਨੀਆਂ ਹੀ, ਕਿਉਂਕਿ ਗੈਰ ਕੌਮਾਂ ਨੂੰ ਅੱਗ ਲੱਗਦੀ ਹੈ।
ਠੀਕ ਹੈ, ਜਿਹੜਾ ਮੀਡੀਆ ਵਾਲੇ ਆ, ਉਹ ਵੀ ਦੂਸਰੇ ਲੋਕੀ ਆ, ਗੈਰ ਕੌਮਾਂ, ਉਹਨਾਂ ਨੂੰ ਵੀ ਅੱਗ ਲੱਗਦੀ ਆ, ਉਹਨਾਂ ਤੇ ਕਰਨਾ ਹੀ ਹੈ। ਔਰ ਜਿੰਨਾ ਵੀ ਪ੍ਰਭੂ ਦੇ ਲੋਕ ਹੈ, ਸਾਰੇ ਇੱਕ ਮਨ ਹੋ ਕੇ ਪ੍ਰਭੂ ਦੇ ਦਾਸ ਲਈ ਪ੍ਰਾਰਥਨਾ ਵੀ ਕਰੋ ਔਰ ਸਾਰੇ ਤਰੀਕੇ ਨਾਲ, ਇਕੱਠ ਦੇ ਨਾਲ, ਪੈਸੇ ਨਾਲ, ਸਾਰੀ ਚੀਜ਼ਾਂ ਦਾ ਸਾਥ ਦਿਓ। ਅਸੀਂ ਪ੍ਰਭੂ ਦੇ ਦਾਸ ਨਾਲ ਸਾਰੀ ਗੱਲਾਂ ਸਹਿਮਤ ਹੈ, ਪੈਸੇ ਦੇ ਨਾਲ ਵੀ ਅਸੀਂ ਸਹਿਮਤ ਹਾਂ, ਇਕੱਠ ਦੇ ਵਿੱਚ ਵੀ ਸਹਿਮਤ ਹਾਂ, ਧਰਨਾ ਲਾਉਣ 'ਚ ਵੀ ਸਹਿਮਤ ਹਾਂ, ਠੀਕ ਹੈ, ਸਾਰੇ ਕੰਮਾਂ 'ਚ ਸਹਿਮਤ ਹਾਂ ਕਿ ਯੀਸ਼ੂ ਦੇ ਨਾਮ ਦੀ ਵੱਡੀ ਮਹਿਮਾ ਹੋਵੇ। ਔਰ ਬਾਕੀ ਸ਼ੈਤਾਨ ਦੀ ਪਲਾਨ ਹੈ ਇਸ ਵਿਸ਼ਵ ਵਿੱਚ, ਹਿੰਦੂ ਦੇ ਵਿੱਚ, ਇਹ ਔਰਤ ਵਿੱਚ ਜਿਹਨੇ ਦੋਸ਼ ਲਾਇਆ ਬਦਚਲਨੀ ਦਾ, ਸੇਵਕਾਈ ਖਰਾਬ ਨਹੀਂ ਹੋਣੀ। ਜੇ ਤੁਸੀਂ 2018 'ਚ ਪਰਚਾ ਕਰਾ ਲਿਆ ਸੀ ਤੇ ਸੇਵਕਾਈ ਖਰਾਬ ਹੋ ਗਈ? ਸਗੋਂ ਪ੍ਰਭੂ ਯੀਸ਼ੂ ਨੇ ਵਧਾਇਆ, ਠੀਕ ਹੈ। ਤੇ ਐਤਕੀਂ ਕਿੰਨਾ ਜ਼ਿਆਦਾ ਵਧਾਉਣਗੇ? ਐਤਕੀਂ ਪ੍ਰਭੂ ਯੀਸ਼ੂ ਉਹ ਤੋਂ ਜ਼ਿਆਦਾ ਵਧਾਉਣਗੇ। ਔਰ ਪ੍ਰਭੂ ਯੀਸ਼ੂ ਮਸੀਹ ਸਾਰਿਆਂ ਨੂੰ, ਸੁਣਨ ਵਾਲਿਆਂ ਨੂੰ ਆਸ਼ੀਸ਼ ਔਰ ਬਰਕਤ ਦੋ। ਇਹ ਵੀਡੀਓ ਗਾਂਹ ਤੋਂ ਗਾਂਹ ਵਿਰੋਧੀ ਲੋਕਾਂ ਦੇ ਕੋਲ, ਸਰਕਾਰ ਦੇ ਕੋਲ, ਸਾਰਿਆਂ ਦੇ ਕੋਲ ਪਹੁੰਚਾਈ ਜਾਵੇ। ਅਸੀਂ ਪ੍ਰਭੂ ਦੇ ਦਾਸ ਪ੍ਰੋਫਟ ਬਲਜਿੰਦਰ ਜੀ ਦੇ ਨਾਲ ਹੈ। ਆਮੀਨ, ਜੀਸਸ ਨੇਮ 'ਚ।